ਜੋ ਆਉਂਦਾ ਸੁਣਾ ਲੀ ਕੋਈ ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ ਉਸੇ ਕੁੜੀ ਦੀ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੋਂ ਨਾ ਲੋਕਾਂ ਦੀ ਨਜ਼ਰਾਂ ਚ ਆਈ ਹੋਈਆਂ ਦੇਖੋ ਜੀ ਮੈਂ ਕਿਉਂਕਿ ਸਾਹਮਣੇ ਦਾ ਪਾਇਕ ਤੇ ਹੁੰਦਾ ਇਹ ਜੀ ਰਹੀ ਜੀ ਉਹਦਾ ਨਾਮ ਸੀਗਾ ਅਲੀਸ਼ਾ ਇੱਕ ਆਡੀਓ ਜੀ ਤੁਹਾਡੇ ਜਿਹੜੀ ਅਲੀਸ਼ਾ ਬੋਲਦੀ ਪਈ ਸੀ ਉਹ ਤੇ ਠੀਕ ਹੈ ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ ਇਹ ਜਿਹੜੇ ਉਹ ਅਸੋਸੀਏਸ਼ਨ ਦੇ ਪ੍ਰਧਾਨ ਨੇ ਉਹਨੇ ਪ੍ਰਧਾਨ ਪਰਦੂਨ ਕੁਛ ਨਹੀਂ ਆ ਆਪ ਹੀ ਪ੍ਰਧਾਨ ਬਣੇ ਹੋਏ ਨੇ ਇਹਨਾਂ ਨੇ ਬਣਾਇਆ ਨਾ ਪ੍ਰਧਾਨ ਇਹ ਇਹ ਦੋ ਤਿੰਨ ਦਿਨ ਮੈਂ ਮੇਰੀ ਤਬੀਅਤ ਬਹੁਤ ਖਰਾਬ ਸੀਗੀ ਮੈਨੂੰ ਜਦੋਂ ਫਰੈਂਡ ਜਿਹੇ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦੇਣੀ ਆ ਜੇ ਇਹਨਾਂ ਨੇ ਛੇੜਿਆ ਨਾ ਹੁਣ ਤੁਸੀਂ ਗੱਲਾਂ ਇੱਕ ਆਡੀਓ ਸੁਣਾਓ ਮਾਲ ਹੋ ਗਈ ਅੱਛਾ ਡਿਪਰੈਸ਼ਨ ਤੇ ਇਹ ਚੀਜ਼ ਲੰਬੀ ਹੈ ਨਹੀਂ ਭਾਈ ਉਹ ਤਾਂ ਮਾਈਗਰੇਨ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਦੀ ਹੈ ਇਸ ਤੇ ਪਤਾ ਨਹੀਂ ਸੀਗਾ ਉਹ ਕਿ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾ ਚੰਗਾ ਲੁੱਕਾ ਦੀਆ ਇਹ ਉਹ ਹੀ ਕੁੜੀ ਮੈਨੂੰ ਦੁਆਵਾ ਦੇ ਰਹੀ ਹੈ ਕੀ ਕਹਿ ਰਹੀ ਕੋਈ ਸ਼ਬਦ ਤੁਸੀਂ ਬੋਲੋਗੇ ਉਹ ਕਹਿ ਰਹੀ ਆ ਪੁੱਤ ਤੂੰ ਆ ਮਾਲ ਹੋ ਗਈ ਅੱਛਾ ਡਿਪਰੈਸ਼ਨ ਤੇ ਇਹ ਚੀਜ਼ ਲੰਬੀ ਹੈ ਉਹ ਤਾਂ ਮਾਈਗਰੇਨ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਦੀ ਹੈ ਇਸ ਤੇ ਪਤਾ ਨਹੀਂ ਸੀਗਾ ਉਹ ਕਿ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾ ਚੰਗਾ ਲੁੱਕਾ ਦੀਆ ਠੀਕ ਹੈ ਕੀ ਕਹਿ ਰਹੇ ਕਿਉਂ ਸ਼ਰਮਤੂ ਸੀ ਉਹ ਇਹ ਗੱਲ ਕਹਿ ਰਹੇ ਨੇ ਮੈਂ ਮੈਨੂੰ ਜਦੋਂ ਫਰੈਂਡ ਡਿਜ਼ਾਈਨ ਵਾਲੇ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ ਹੁਣ ਮੈਂ ਸਿੱਧਾ ਫਰੈਂਡ ਡਿਜ਼ਾਈਨ ਨੂੰ ਉਧਰ ਦਾ ਹੀ ਨਾਮ ਲਵਾਂਗੀ ਠੀਕ ਹੈ ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ ਹੁਣ ਇਹ ਮੇਰੇ ਵੈਸਟਰਨ ਸ਼ੋਜ਼ ਗਿਆ ਫੋਟੋ ਆ ਪਾ ਰਹੇ ਨੇ ਕਿ ਮੈਂ ਇੱਡੀ ਸੱਚੀ ਸੁਵਿਤਰੀ ਨਹੀਂ ਹੈਗੀ ਹਾਂ ਮੈਂ ਵੈਸਟਰਨ ਸ਼ੋਅ ਤਾਂ ਕੰਮ ਸ਼ੁਰੂ ਕੀਤਾ ਸੀ ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ ਜਿੱਥੇ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ ਤੇ ਹਰ ਡਰੈਸ ਦਾ ਹਰ ਮਾਡਲ ਦਾ ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਤੇ ਕਲਚਰ 'ਚ ਮੈਂ ਪੂਰੇ ਪਾਣੀ ਆ ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਣੇ ਰਾਈਟ ਨਾ ਮੈਡਮ ਕੀ ਅਪਡੇਟ ਆ ਹੋਣ ਕਰਦਾ ਜਿਹੜਾ ਦੂਸਰਾ ਹੋਵੇ ਦੂਸਰਾ ਕਲੋਪੀ ਪ੍ਰੈਸਪਰ ਕਰਕੇ ਗਿਆ ਉਹਨੂੰ ਤੁਹਾਡੇ ਕਾਲੇ ਵਿੱਚ ਲਾਈ ਹਾਂਜੀ ਉਹ ਮੈਨੂੰ ਆਪ ਨਹੀਂ ਸਮਝ ਆਇਆ ਮੈਨੂੰ ਫੋ ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ رپورਟਰ ਫੋਨ ਕਰ ਰਿਹਾ ਹੈ ਕਿ ਪੁਲਿਸ ਫੋਨ ਕਰ ਰਹੀ ਆ ਤੇ ਮੈਂ ਉਹਨਾਂ ਨੂੰ ਬਬੂ ਪੁੱਛੇ ਕਹਿੰਦੇ ਸੀ رپورਟਰ ਬੋਲ ਰਿਹਾ ਤੇ ਤੁਹਾਡੇ ਖਿਲਾਫ ਇੱਤੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ ਤੇ ਮੈਨੂੰ ਇੱਕਦਮ ਲੱਗਿਆ ਮੈਂ ਕਿ ਕੌਣ ਹੋ ਸਕਦੀ ਐਵੇਂ ਬੋਲਣ ਵਾਲੀ ਹੈ ਨਾ ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ ਹਨ ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਣਗੇ ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ ਉਸ ਬੰਦਿਆਂ ਨੂੰ ਪੁੱਛੋ ਚੰਗੇ ਤਰੀਕੇ ਨਾਲ ਤੁਹਾਨੂੰ ਪਤਾ ਹੋ ਉਸ ਬੰਦਿਆਂ ਦੀ ਪਛਾਣ ਤੁਸੀਂ ਉਹਨਾਂ ਦੀ ਪਛਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਇਓ ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿੱਤਰੀ ਆ ਮੈਂ ਠੀਕ ਆ ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਹੀ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ ਪਛਾਣੋ ਉਹ ਪਛਾਣਨ ਦੀ ਬਜਾਏ ਕੋਸੇ ਉਹਨਾਂ ਨੂੰ ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ ਉਲਟਾ ਮੈਨੂੰ ਹੀ ਗਲਤ ਠਹਿਰਾ ਰਹੀ ਹੋ ਮੈਂ ਇਹ ਜਿਹੜੀ ਚੀਜ਼ ਫੇਸਬੁੱਕ ਤੇ ਦੇਖੀ ਮੈਂ ਰਸਤੇ 'ਚ ਮੋੜਾਈਆਂ ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਐ ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਐ ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਤੁਸੀਂ ਇਰਾਨ ਨਾਲ ਆਪਦੇ ਘਰੇ ਬੈਠੋ ਠੀਕ ਆ जिन्ने ਵੀ ਆਣਾ ਮਾ ਜੋ ਵੀ ਸੰਬੰਧਨ 판 ਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ ਠੀਕ ਹੈ ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ ਜਦੋਂ ਕਾਰਵਾਈ ਹੋਏਗੀ ਬੰਦੇ ਆਪਾਂ ਪੜਾਂਗੇ ਤੁਹਾਨੂੰ ਪਛਾਣਨ ਲਈ ਬੁਲਾਇਆ ਜਾਏਗਾ ਮੈਡਮ ਅਲਿਗੇਸ਼ਨ ਤੁਹਾਡੇ ਤੇ ਲੱਗੀ ਸੀ दारू ਪੀ ਕੇ ਤੁਸੀਂ ਸਟੇਜ ਤੇ ਚੜੇ ਉਹਨਾਂ ਨੇ ਇਹ ਅਲਿਗੇਸ਼ਨ ਲਾਇਆ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ ਠੀਕ ਹੈ ਓਕੇ ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਖਣ ਵਾਸਤੇ ਗਈਆਂ ਜੀ ਉਸ ਟਾਈਮ ਦੇ ਵਿੱਚ ਜਿਹੜੀ ਰਿਪੋਰਟ ਲਿਖਣ ਗਈਆਂ ਐ ਐਸਆਈ ਸਾਹਿਬ ਦੇ ਕੋਲ ਮੈਂ दारू ਦੇ ਹਾਲਤ ਦੇ ਵਿੱਚ ਰਿਪੋਰਟ ਲਿਖਣ ਗਈਆਂ ਸ਼ਾਮ ਨੂੰ ਜਦੋਂ ਗਈਆਂ ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ ਉਸੇ ਦਿਨ ਹੀ ਆਂਦੀ ਨਾ ਕਿ ਅਗਲੇ ਦਿਨ ਸ਼ਾਮ ਨੂੰ 4 ਵਜੇ ਗੱਲ ਹੋਈ ਆ ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਖਣ ਵਾਸਤੇ ਤੇ ਉਦੋਂ ਕਿ ਉਹਨੇ दारू ਪੀਤੀ ਹੋਈ ਸੀ ਤੁਹਾਨੂੰ ਲੱਗਿਆ ਇਹਨਾਂ ਤੁਸੀਂ ਐਸਆਈ ਸਾਹਿਬ ਕੋਲ ਪੁੱਛ ਸਕਦੇ ਹੋ ਕਿ ਮੈਂ दारू ਪੀਤੀ ਸੀ ਬਾਕੀ ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਸਟੇਜ ਤੇ ਆਏ ਤੇ ਤੁਸੀਂ ਗਾਣਾ ਗਾਣ ਲੱਗ ਕੇ ਬਰਾਤੀਆਂ ਇਹ ਐਦਾਂ ਐਦਾਂ ਕਿੱਦਾਂ ਹੋ ਸਕਦਾ ਯਾਰ ਕਿ ਖਤਮ ਹੋ ਗਿਆ ਸਾਰਾ ਕੁਝ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਿਆ ਕਿਸੇ ਨੂੰ ਕਿੱਦਾਂ ਹੋ ਸਕਦਾ ਯਾਰ ਹੁਣ ਮਾਮਲਾ ਦਰਜ ਹੋਇਆ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ ਕੋਈ ਧਮਕੀ ਭਰਿਆ ਫੋਨ ਜਾਂ ਕੋਈ ਅਦਾਂ ਦੀ ਗੱਲ ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ ਮੈਨੂੰ ਲੱਗ ਰਿਹਾ ਹੈ ਕਿ ਇਹਨਾਂ ਨੇ ਜਿਹੜੇ ਆਪ ਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਕ ਜਦਕਿ ਬੈਣੀਪਾਲ ਜਿਹੜਾ ਹੋਇਆ ਵਾ ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਡੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ ਬੈਣੀਪਾਲ ਦਾ ਡੀਜੇ ਸੀਗਾ ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ ਹਾਂਜੀ ਠੀਕ ਹੈ ਨਾ ਤੇ ਉਹ ਬੈਣੀਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ ਉਹਦੇ ਵਿੱਚ ਜਿਹੜਾ ਦੁੱਲਾ ਦੁੱਲਨ ਸੀ ਤੁਸੀਂ ਆਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ ਚਲੋ ਮੈਂ ਵੈਸੇ ਤਾਂ दारू ਪੀਤੀ ਨਹੀਂ ਹੋਈ ਸੀ ਜਾਂ ਕੁਛ ਵੀ ਚਲੋ ਠੀਕ ਹੈ ਮੈਂ दारू ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ ਸਾਡੇ ਸਾਹਮਣੇ ਆਈ ਹੋਈ ਆ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ ਜਦੋਂ ਉਹਨੇ ਮੈਨੂੰ ਕੁਝ ਕਿਹਾ ਕਿ ਤੇਰੀ ਭੈਣ ਦੀ ਤੇ ਮੈਂ ਕਿਹਾ ਉਹ ਤੇਰੀ ਭੈਣ ਦੀ ਨਹੀਂ ਹੈਗੀ ਤੁਸੀਂ ਸੁਣਿਆ ਹੋਣਾ ਮੈਂ ਵੀਡੀਓ 'ਚ ਇਹ ਗੱਲ ਲਈ ਆ ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਹਵਾ ਲਿਆ ਯਾ ਤੇ ਤੂੰ ਜਾਜਾ ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਯਾ ਮੇਰਾ ਕੋਈ ਇਨਾਂ ਦੇ ਨਾਲ ਆਰਗੇਨਾਈਜ਼ਰ ਨਾਲ ਕੇ ਨਾਲ ਕੋਈ ਬਹਿਸ ਨਹੀਂ ਹੈਗੀ ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਣੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ ਹੁਣ ਉਹ ਕੁੜੀ ਬੋਲਦੀ ਪਈ ਹੈ ਐਲੀਸ਼ਾ ਉਹ ਦੋ ਤਿੰਨ ਦਿਨ ਪਹਿਲਾਂ ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਹੈ ਦੋ ਤਿੰਨ ਦਿਨ ਚੋਂ ਬਦਲ ਗਈ ਆ ਉਹਦੀ ਰਿਕਾਰਡਿੰਗ ਸੁਣਾਨੀ ਆ ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ ਕਿ ਲਾਡੀ ਕਿੰਨੇ ਜਿਵੇਂ ਕਿ ਅੱਜ ਵੀ ਜਿਸ ਰੂਪ ਬੈਣੀਪਾਲਾ ਪੰਜਾਬ ਦੇ ਜੇ ਕੁੜੇ ਦਾ ਪ੍ਰਧਾਨ ਵੀ ਉੱਥੇ ਸੀਗੇ ਆਰਟਿਸਟ ਕਲਾਕਾਰ ਲੜਕੀਆਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਸਮਾਜ ਦਾ ਪੁਲਿਸ ਸਟੇਸ਼ਨ ਦੇ ਅੱਗੇ ਆ ਕੇ ਹਾਂਜੀ ਉਹ ਕਹਿੰਦੇ ਕਿ ਤੁਸੀਂ ਗਲਤ ਹੋ ਇਨਸਾਫ ਹੀ ਮੰਗ ਕਰ ਰਹੇ ਜੀ ਉਹਨੂੰ ਅੱਛਾ ਮੈਂ ਗਲਤ ਹ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਹੈ ਉਹਨਾਂ ਨੇ ਇਹ ਮੰਗ ਰੱਖੀ ਹੈ ਕਿ ਸਾਨੂੰ ਇਨਸਾਫ ਹੋਵੇ ਇਹ ਲੜਕੀ ਕਰਤੋ ਕਿਹਦੇ ਬਦਨਾਮੀ ਸਾਰੇ ਗਰੁੱਪਾਂ ਦੀ ਹੋਣੀ ਹੈ ਅੱਛਾ ਅੱਛਾ ਬਦਨਾਮੀ ਹੋ ਰਹੀ ਹੈ ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ ਉਹ ਸਹੀ ਸੀਗਾ ਉਹਨਾਂ ਕੋਲੋਂ ਮੇਰੇ ਆਇਆ ਇਹ ਸਵਾਲ ਪੁੱਛਿਓ ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ ਉਹ ਸਹੀ ਸੀ ਗਲਤ ਸੀ ਤੁਸੀਂ ਕੋਈ ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ ਤੁਸੀਂ ਕੋਈ ਦਿਖਾਣ ਲੱਗੀ ਸੀ ਤੇ ਮੈਂ ਦਿਖਾਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਛਾਣ ਅੱਛਾ ਠੀਕ ਹੈ ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਸਹੀ ਗਲਤ ਆਉ ਆਪੇ ਦੱਸ ਦੇਣਗੇ ਠੀਕ ਆ ਨਾ ਜੇ ਡਰਿੰਕ ਮੈਂ ਕੀਤੀ ਵੀ ਹੋਊਗੀ ਨਹੀਂ ਵੀ ਕੀਤੀ ਹੋਊਗੀ ਅਗਲੇ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਆ ਨਾ ਠੀਕ ਆ ਨਾ ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ ਵੈਸੇ ਤਾਂ ਹਾਂਜੀ ਸਮਾਗਮ ਜਿਨ੍ਹਾਂ ਦਾ ਸਮਾਗਮ ਸੀਗਾ ਜਿਨ੍ਹਾਂ ਨੇ ਤੁਹਾਡੇ ਨਾਲ ਬਦਮਾਹੀ ਕੀਤੀ ਉਹਨਾਂ ਦਾ ਪਤਾ ਦੱਸਾਇਆ ਵਾ ਅੱਜ ਜਿਹੜੇ ਉਹ ਗਰੁੱਪ ਵਾਲੇ ਸੀ ਕਿ ਉਹਨਾਂ ਨਾਲ ਵੀ ਤੁਸੀਂ ਕੋਈ ਸ਼ਿਕਾਇਤ ਦਉਗੇ ਤੁਹਾਡੇ ਨਾਲ ਜਿਸਨੂੰ ਵਾਲੇ ਤੁਹਾਡੇ ਖਿਲਾਫ ਕਰਨੇ ਰਿਹਾ ਨੇ ਤੁਸੀਂ ਵੀ ਇਦਾਂ ਨਹੀਂ ਕੋਈ ਸ਼ਿਕਾਇਤ ਨਹੀਂ ਤੁਹਾਡੀ ਉਹਨਾਂ ਮੈਂ ਬਾਹਰ ਕਾਉਂਗੀ ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮਕਾਰ ਥੋੜੀ ਜੀ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ ਇਹ ਨੈਕਸਟ ਆਉਣ ਵਾਲੀਆਂ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਆ ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ ਪ੍ਰਧਾਨ ਕਾਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਿਵਾ ਸਕਦੇ ਤੁਸੀਂ ਉਹਨਾਂ ਦਾ ਇਹ ਦਾਵਾ ਰੱਖ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ ਔਰ ਉਸੇ ਦਿਨ ਮੈਂ ਐਸਾ ਐਸਆਈ ਸਾਹਿਬ ਕੋਲ ਰਿਪੋਰਟ ਲਿਖਾਣ ਜਾਨੀਆ ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਣ ਜਾਂਦਾ ਹੈ ਜੀ ਤੁਸੀਂ ਜੋ ਆਡੀਓ ਸੁਣਾ ਲੱਗੀ ਕੋਈ ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ ਉਸੇ ਕੁੜੀ ਦੀ ਕਹਿਨੀ ਆ ਕਿ ਬੇਟਾ ਬਚ ਕੇ ਰਹਿ ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੋਂ ਨਾ ਲੋਕਾਂ ਦੀ ਨਜ਼ਰਾਂ ਚ ਆਈ ਹੋਈਆਂ ਦੇਖੋ ਜੀ ਮੈਂ ਕਿ ਉੱਥੇ ਸਾਹਮਣੇ ਵਾਲੇ ਬੈਂਕ ਦੇ ਕੋਲ ਜਦੋਂ ਨਾਲੇ ਇਹਨੂੰ ਇਹਨਾਂ ਨੇ ਏ ਜੀ ਲਈ ਜੀ ਉਹਦਾ ਨਾਮ ਸੀਗਾ ਅਲੀਸ਼ਾ ਇਹ ਕਦੋਂ ਦੀ ਆਡੀਓ ਜੀ ਤੁਹਾਨੂੰ ਜਿਹੜੀ ਅਲੀਸ਼ਾ ਬਾਹਰ ਦੇ ਪੈਸੇ ਉੱਤੇ ਠੀਕ ਹੈ ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ ਇਹ ਜਿਹੜੇ ਉਹ ਅਡੀਸਸ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨੇ ਪ੍ਰਧਾਨ ਪਰਦੂਨ ਕੁਛ ਨਹੀਂ ਆ ਆ ਵੀ ਪ੍ਰਧਾਨ ਬਣੇ ਹੋਏ ਨੇ ਕਿਹਨਾਂ ਨੇ ਬਣਾਇਆ ਇਹਨੂੰ ਪ੍ਰਧਾਨ ਆਡੀਓ ਸੁਣਾਓ ਮਾਈਕ ਇਹ ਇਹ 2-3 ਦਿਨ ਮੈਂ ਮੇਰੀ ਤबीयत ਬਹੁਤ ਥਰਾਰ ਸੀਗੀ ਮੈਨੂੰ ਜਦੋਂ ਫਰੈਂਡ ਜੀ ਇਹ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦੇਣੀ ਆ ਜੇ ਇਹਨਾਂ ਨੇ ਛੇੜਿਆ ਨਾ ਹੁਣ ਕੁਝ ਬਿਲਕੁਲ ਆਡੀਓ ਸੁਣਾਓ ਕਮਾਲ ਹੋ ਗਈ ਅੱਛਾ ਡਿਪਰੈਸ਼ਨ ਚ ਇਹ ਚੀਜ਼ ਹੋ ਗਈ ਆ ਨਹੀਂ ਭਾਈ ਮੈਂ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਦੀ ਨਹੀਂ ਇਸ ਤੇ ਤੇ ਪਤਾ ਨਹੀਂ ਸੀਗਾ ਓਕੇ ਧਿਆਨ ਰੱਖ ਉਹ ਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀਆਂ ਇਹ ਉਹੀ ਕੁੜੀ ਮੈਨੂੰ ਦੁਆ ਦੇ ਰਹੀ ਹੈ ਕੀ ਕਹਿ ਰਹੀ ਕੁੜੀ ਸ਼ਬਦ ਤੁਸੀਂ ਬੋਲਦੇ ਕੀ ਕਹਿ ਰਹੇ ਹੋ ਸਾਰਾ ਬਾਰਾ ਲਾਉਂਦੇ ਉਹ ਕਹਿ ਰਹੀ ਆ ਪੁੱਤ ਦੁਆ ਕਰ ਤੁਸੀਂ ਬੋਲਦੇ ਕਮਾਲ ਹੋ ਗਈ ਅੱਛਾ ਡਿਪਰੈਸ਼ਨ ਚ ਇਹ ਚੀਜ਼ ਮੰਨਦੀ ਹੈ ਤਾਂ ਇਹ ਤਾਂ ਮਾਈਗ੍ਰੇਟਲੀ ਪ੍ਰੋਬਲਮ ਹੈ ਨਾ ਡਿਫਰੈਸ਼ਨ ਦੀ ਇਸ ਤੇ ਪਤਾ ਨਹੀਂ ਸੀਗਾ ਓਕੇ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀ ਆ ਠੀਕ ਹੈ ਕੀ ਕਹਿ ਰਹੇ ਕਿਉਂ ਸ਼ਰਮਤ ਉਸੇ ਉਹ ਇਹ ਗੱਲ ਕਹਿ ਰਹੇ ਨੇ ਮੈਂ ਮੈਨੂੰ ਜਦੋਂ ਫਰੈਂਡ ਡਿਜ਼ਾਈਨ ਵਾਲੇ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ ਹੁਣ ਮੈਂ ਸਿੱਧਾ ਫਰੈਂਡ ਡਿਜ਼ਾਈਨ ਨੂੰ ਕੋਦਰ ਦਾ ਹੀ ਨਾਮ ਲਵਾਂਗੀ ਠੀਕ ਹੈ ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ ਹੁਣ ਇਹ ਮੇਰੇ ਵੈਸਟਰਨ ਸ਼ੋਜ਼ ਗਿਆ ਫੋਟੋ ਆ ਪਾ ਰਹੇ ਨੇ ਕਿ ਮੈਂ ਇੱਡੀ ਸੱਚੀ ਸੁਵਿਤਰੀ ਨਹੀਂ ਹੈਗੀ ਹਾਂ ਮੈਂ ਵੈਸਟਰਨ ਸ਼ੋਅ ਤਾਂ ਕੰਮ ਸ਼ੁਰੂ ਕੀਤਾ ਸੀ ਮ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ ਜਿੱਥੇ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ ਤੇ ਹਰ ਡਰੈਸ ਦਾ ਹਰ ਮਾਡਲ ਦਾ ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਆ ਤੇ ਕਲਚਰ 'ਚ ਮੈਂ ਪੂਰੇ ਪਾਣੀ ਆ ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਣੇ ਰਾਈਟ ਨਾ ਫਰੈਂਚ ਡੀਜਨ ਕੋਸਦੀ ਗੱਲ ਕਰਦੂ ਫਰੈਂਚ ਡੀਜਨ ਪੁਧਤੀ ਹੋਈ ਹੈ ਮੈਨ ਅਸਲ ਵਿੱਚ ਉਹਨਾਂ ਨੇ ਪੇਜ ਤੇ ਆਪਣੇ ਭਾਈ ਜੀ ਨਹੀਂ ਕਿਹੜੀ ਵੀਡੀਓ ਜਿਹੜੀ ਉਹ ਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋਈ ਹੈ ਸਭ ਕੋਲ ਲਗਾਈ ਦੀ ਹਾਂ ਉਹ ਵੀਡੀਓ ਵੈਕਨ ਦੱਸਦੀਆਂ ਇੱਕ ਨਾ ਮਾਜਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਬਟਾ ਤੂੰ ਸਾਡੇ ਨਾਲ ਕੰਮ ਕਰ ਲਾ ਮੈਂ ਇੱਕ ਬੰਦੇ ਕੋਲ ਲਾਡੀ ਭਾਜੀ ਕੋਲ ਕੰਮ ਕਰਦੀ ਸੀ ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ ਕਦੀ ਕੋਸ਼ਿਸ਼ ਦੇਣੇ ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ ਚਲੋ ਠੀਕ ਆ ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ ਠੀਕ ਹੈ ਨਾ ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ ਆਪਾਂ ਚਾਹੁੰਦੇ ਸਾਡੀ ਪ੍ਰੋਮੋਸ਼ਨ ਹੋਵੇ ਠੀਕ ਹੈ ਨਾ ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ ਠੀਕ ਹੈ ਸੋਡੀ ਕੋਲ ਚਲੀ ਗਈ ਫ੍ਰੈਂਡ ਡਿਜ਼ਾਈਨ ਕੋਦਰ ਕੋਲ ਇਹਨਾਂ ਕੋਲ 3 3-4 ਸਾਲ ਕੰਮ ਕੀਤਾ ਇਹਨਾਂ ਨੂੰ ਕਮਾ ਕੇ ਦਿੱਤਾ ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਬਦਨਾਮ ਕਰਨ ਉਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ 3 ਸਾਲ ਉਹਨੇ ਤੁਹਾਡੇ ਪਿੱਛੇ ਗੱਲ ਇਹ ਆ ਫਿਰ ਅੱਛਾ ਠੀਕ ਆ ਫਿਰ ਮੈਂ ਬਿਮਾਰ ਹੋ ਗਈ ਹਾਂਜੀ ਹਾਂ ਤੁਸੀਂ ਅੰਤ ਦੇ ਵਿੱਚ ਦੱਸ ਦੋ ਕਿ ਸਾਰੇ ਤੋਂ ਅਸੀਂ ਇਲਜ਼ਾਮਾਂ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ ਮੇਰੀ ਮੰਗ ਉਹੀ ਹੈ ਕਿ ਮੇਰਾ ਮੇਰੇ ਸੰਬੰਧ ਜਿਹੜੋ ਘਰੇ ਆਇਆ ਮੈਂ ਸੰਬੰਧੀ ਵੇਟ ਕਰਦੀ ਵੀ ਇਹ ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ ਮੈਂ ਉਹ ਬੰਦਿਆਂ ਨੂੰ ਪਛਾਨਣਾ ਮੈਂ ਤੇ ਉਹਦੇ ਤੇ ਕੇਸਦਾਰੀ ਕੀਤਾ ਹੋਇਆ लास्ट ਵਾਰ ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ ਤੁਹਾਨੂੰ ਬੁਲਾਇਆ ਸੀ ਕਿ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ ਹਾਂਜੀ ਮੈਨੂੰ ਕਿਸੇ ਦਾ ਫੋਨ ਆਇਆ ਵਾ ਇੱਕ ਮਿੰਟ ਰੁਕੋ ਮੈਨੂੰ ਕਿਸੇ ਦਾ ਕਾਲ ਆਇਆ ਵਾ ਮੇਗਾ ਮੂਗਾ ਕਰਕੇ ਪਤਾ ਨਹੀਂ ਕੌਣ ਸੀ ਕਿ ਐਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾ ਐਦਾ ਕਰਕੇ ਤੇ ਮੈਂ ਕਿਹਾ ਕਿ ਫੇਰ ਅਹੀਂ ਮੈਂ ਹਾਈਪਰ ਹੋ ਗਈ ਮੈਂ ਕਿਹਾ ਚਲ ਮੈਨੂੰ ਜਾਣਾ ਚਾਹੀਦਾ ਹਨਾ ਤੇ ਫੇਰ ਵੀ ਮੈਂ ਦਿਮਾਗ 'ਚ ਸੋਚਿਆ ਮੈਂ ਕਿਹਾ ਕਿ ਮੈਂ ਕਿਉਂ ਸਖਾਈਆਂ ਦਿੰਦੀ ਫਿਰਾਂ ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ ਪਰਚਾ ਦਰਜ ਹੋ ਗਿਆ ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ ਚਲੋ ਤੁਸੀਂ ਗਏ ਸੀ ਉੱਥੇ ਗੱਲ ਵੀ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀਆਂ ਮੈਂ ਠੀਕ ਹੈ ਔਰ ਤੁਸੀਂ ਜਦ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ ਇੰਨੀ ਇੰਨੀ ਮੋਟਿਆ ਗੁੱਪ ਦੋ ਦੋ ਲੱਖ ਰੁਪਏ ਲੈਣੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ ਮੇਰੇ ਵਰਗੀਆਂ ਕੁੜੀਆਂ ਦੀਆਂ ਮੇਰੇ ਵਰਗੀਆਂ ਕੁੜੀਆਂ ਦੀਆਂ ਮੈਂ ਰਸਤੇ 'ਚੋਂ ਵਾਪਸ ਆਈ ਹਾਂ ਮੈਂ ਰਸਤੇ 'ਚੋਂ ਵਾਪਸ ਆ ਗਈ ਸੀ ਇੱਕ ਉਹਨਾਂ ਦਾ ਲਾਸਟਿਕ ਅਲਿਗੇਸ਼ਨ ਤੋਂ ਹੋ ਰਹੀ ਕਿ ਤੁਸੀਂ ਅਸੀਂ ਕੱਲ੍ਹ ਕਿਹਾ ਸੀ ਕਿ ਸਾਨੂੰ ਉੱਥੇ ਨੇਟਰੀ ਚ ਰੂਮ ਨਹੀਂ ਮਿਲਦੇ ਕੱਪੜੇ ਤੁਸੀਂ ਹਾਂਜੀ ਹਾਂਜੀ ਬਿਲਕੁਲ ਨਹੀਂ ਮਿਲਦੇ ਕਿ ਸਾਰਾ ਕੰਮ ਤੁਹਾਡਾ ਹੀ ਹ ਕਪੜੇ ਸਾਨੂੰ ਆਪਣੇ ਲੈਗਡਨਾਂ ਦੇੰਨੇ ਮੇਸਟਰ ਸਾਡਾ ਆਪਣਾ ਹੁੰਦਾ ਜੀ ਜਿਹੜੇ ਚੇਂਜਿੰਗ ਰੂਮ ਆਲਾ ਸੀ ਆਪਣੇ ਲੈਗਡਨਾਂ ਦੇ ਆਪਣਾ ਸਟਾਫ ਲੈ ਕੇ ਜੰਨੇ ਨਾਲ ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ ਸਾਡਾ ਅੱਛਾ ਸਾਡਾ ਹੁੰਦਾ ਓਕੇ ਠੀਕ ਹੈ ਤੇ ਜਦੋਂ 2-3 ਸਾਲ ਪਹਿਲਾਂ ਕੁੜੀਆਂ ਕੈਬਿਨ ਨਹੀਂ ਲੈ ਕੇ ਜਾਂਦੀਆਂ ਸੀ ਉਦੋਂ ਕਿ ਕੁੜੀਆਂ ਦੇ ਚੇਂਜਿੰਗ ਰੂਮ ਨਹੀਂ ਬਣਦੇ ਹੁੰਦੇ ਸੀ ਹਾਂਜੀ ਹਾਂਜੀ ਤੁਸੀਂ ਇਹ ਕੁਐਸਚਨ ਕਰਿਓਗੇ ਤਾਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ ਕਿ ਕੁੜੀਆਂ ਦੀ ਉਦੋਂ ਸਿਕਿਉਰਟੀ ਨਹੀਂ ਹੁੰਦੀ ਸੀ ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ ਭੁੱਖੀਆਂ ਬਿਠਾਈ ਰੱਖਦੇ ਸੀ ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਨ ਇੱਕ ਕੁੜੀ ਨੇ ਲੈ ਲਿਆ ਰਿਸੋਰਿਸ ਦੂਜੀ ਨੇ ਲੈ ਲਿਆ ਰਿਸੋਰਿਸ ਤੀਜੀ ਨੇ ਲੈ ਲਿਆ ਪੇੜ ਚਾਲ ਜਿਹਨੂੰ ਕਹਿੰਦੇ ਆ ਲੈ ਲਿਆ ਸਾਰਿਆਂ ਨੇ ਮੈਂ ਅਗਲਾ ਕਹਿੰਦੀ ਕਿਸ ਤਰ੍ਹਾਂ ਦੇ ਦਿਸਤਾਂ ਤੁਹਾਡੇ ਖਿਲਾਫ ਬਹੁਤ ਸਾਰੇ ਮਾਮਲੇ ਹੋ ਗਏ ਨੇ ਕੀ ਤੁਹਾਡੇ ਸਪੋਰਟ ਚ ਕੋਈ ਹੈਗਾ ਵਾ ਇਹ ਅੱਖਾਂ ਚਾਜੂ ਵੀ ਦੇਖਣ ਨੂੰ ਮਿਲ ਰਹੇ ਆ ਆ ਤੁਹਾਡਾ ਵੀ ਭਾਵੂ ਲੱਗ ਰਿਹਾ ਅਗਲਾ ਹੁਣ ਤੁਹਾਡਾ ਕਿਸ਼ਟ ਹੈ ਜ਼ਬਰਦਸਤੀ ਨਹੀ ਨਹੀ ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ ਨਹੀਂ ਹੁਣ ਅਗਲੇ ਤੁਸੀਂ ਕੀ ਸੋਚ ਆ ਕੇ ਕਿਉਂਕਿ ਅਗਲਾ ਤੁਹਾਡੇ ਕੋਲ ਇੱਕ ਵਾਰੀ ਵੀ ਆ ਕਿਉਂਕਿ ਤੁਸੀਂ ਉਸ ਤਰ੍ਹਾਂ ਦੇ ਸਟੈਪ ਤੇ ਆ ਰਹੇ ਹੋ ਮੈਂ ਉਸ ਬੰਦੇ ਤੋਂ ਤਾਂ ਦੇਖੋ ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੈ ਹੀ ਨਹੀਂ ਸੀ ਮੈਂ ਤਾਂ ਸਿਕਿਉਰਟੀ ਦੀ ਗੱਲ ਕੀਤੀ ਸੀ ਉਹ ਤਾਂ ਸਾਰਿਆਂ ਨੇ ਦੇਖਿਆ ਵੀਡੀਓ ਚ ਕਿੰਨੀ ਕੁ ਸਿਕਿਉਰਟੀ ਸੀ ਕਿੰਨੀ ਕੁ ਨਹੀਂ ਸੀ ਠੀਕ ਆ ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪ ਦੀ ਸੈਲਫ ਰਿਸਪੈਕਟ ਦਾ ਬਦਲ ਲੈਣਾ ਮਾਨ ਹਨੀ ਦਾ ਮੈਂ ਪਰਚਾ ਦਰਜ ਕੀਤਾ ਹੋਇਆ ਆ ਮੈਂ ਸਟੈਂਡ ਲਿੱਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਪ ਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ ਬਸ ਚਲੋ ਥੈਂਕ ਯੂ ਥੈਂਕ ਯੂ